ਆਹੀ ਹੈ ਨਾ ਕੜੀ ਪੱਤੇ?
ਹੈਂ, ਹਾਂ। ਕੜ੍ਹੀ ਚ ਪੈਂਦੇ ਨੇ ਆਹ?
ਹਾਂ।
ਅੱਛਾ, ਮੈਂ ਤਾਂ ਐਂ ਤਾਂ ਖਾਨੀ ਲਿਆਂਦੇ ਨੇ ਪਟਿਆਲੇ ਤੋਂ ਮੈਂ ਕੜ੍ਹੀ ਪੱਤੇ।
ਨਾ ਨਾ, ਪਟਿਆਲੇ ਤੋਂ ਕਿੱਥੇ, ਮੈਂ ਸਾਹਮਣੇ ਤੋੜਨ ਨਹੀਂ ਚੱਲੀ।
ਨਾ ਨਾ, ਫਿਰ ਮੈਂ ਨਹੀਂ ਨਾ ਕਦੇ ਕਰਿਆ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਮੀਂਹ ਪੈਣ ਦੀ ਤਿਆਰੀ ਹੋ ਗਈ ਔਰ ਮੀਂਹ ਫੇਰ ਆ ਗਿਆ। ਫਟਾਫਟ ਆਪਾਂ ਕੜ੍ਹੀ ਬਣਾ ਲਈਏ। ਆ ਮੇਰੇ ਪਿੱਛੇ ਪਿੱਛੇ ਕਿੱਦਾਂ ਕੱਦਾ ਲਮਕ ਰਿਹਾ, ਮੰਮਾ ਮੰਮਾ ਕਰਦਾ। ਆ ਜਾ ਹੁਣ, ਖੜਾ ਰਹਿ ਫਿਰ, ਖੜ ਜਾ। ਦੇਖੀ ਦੇਖੀ, ਉੱਥੇ ਜਾ ਰਿਹਾ। ਖੜ ਜਾ, ਖੜ ਜਾ। ਖਰਾਬ ਨਹੀਂ ਹੈ। ਦੇਖੀ ਦੇਖੀ, ਤਾਰ ਨੂੰ ਫੜਦਾ ਕੰਧਿਆਂ ਵਾਲੀ ਨੂੰ, ਕੰਧਿਆਂ ਵਾਲੀ ਨੂੰ। ਹੂੰ ਹੂੰ। ਕੜੀ ਪੱਤੇ ਪਾਵਾਂਗੇ ਅੱਜ ਕੜ੍ਹੀ ਤੇ। ਚੱਲ ਤੂੰ ਉੱਧਰ ਬੀਬੀ ਕੋਲ ਖੇਡ।
ਉਰੇ ਆ ਜਾ ਓਏ।
ਮੈਂ ਜਾ ਰਹੀ ਹਾਂ। ਤੇ ਇੱਥੇ ਬੀਬੀ ਕੋਲ ਖੇਡ, ਕੜ੍ਹੀ ਤਾਂ ਕਰ ਲਓ ਜੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਹੁਣ ਪਹਿਲਾਂ ਅਸੀਂ ਅੰਦਰਲੇ ਚੁੱਲ੍ਹੇ, ਨਾ ਸੌਰੀ, ਬਾਹਰਲੇ ਚੁੱਲ੍ਹੇ ਤੇ ਅੱਗ ਬਾਲੀ ਤੀ, ਕਿਉਂ ਅੱਜ ਨਾਲੇ ਐਤਵਾਰ ਵੀ ਤਾਂ ਮੈਂ ਥੋੜਾ ਜਿਹਾ ਲੇਟ ਹੋ ਗਈ। ਲੇਟ ਹੋ ਗਈ ਨਹੀਂ, ਮੈਨੂੰ ਐ ਤਾਂ ਚੱਲ ਆਰਾਮ ਨਾਲ ਉੱਠ ਜੂੰਗੀ ਵੀ ਐ ਤਾਂ ਵੀ ਊਂ ਤਾਂ ਸਾਜਰੇ ਉੱਠਣਾ ਪੈਂਦਾ ਰੋਜ਼ 5:30 ਵੀ, ਚੱਲ ਅੱਜ ਥੋੜਾ ਜਿਹਾ ਲੇਟ ਉੱਠ ਜੂੰਗੀ। ਪਰ ਹਜੇ ਵੀ ਬਹੁਤ ਨੀਂਦ ਆ ਰਹੀ ਸੀ ਮੈਨੂੰ, ਅੱਖਾਂ ਖੋਲ੍ਹਣ ਨੂੰ ਜੀ ਨਹੀਂ ਕਰ ਰਿਹਾ ਤਾ। 7 ਦਾ ਟਾਈਮ ਹੋ ਗਿਆ ਤੇ ਬਾਹਰ ਹੋ ਗਈ ਬੱਦਲਵਾਈ ਸਵੇਰੇ, ਸਵੇਰ ਦੀ ਹੋਆ। ਫਿਰ ਤਾਂ ਕਰਕੇ ਨਾ ਹੁਣ ਬਾਹਰਲੇ ਚੁੱਲ੍ਹੇ ਤੋਂ ਉੱਠ ਕੇ ਅੰਦਰ ਅੱਗ ਬਾਲਣੀ ਪਈ।
ਆਜੋ।
ਤੇ ਇੱਧਰ ਅਬੂ ਮੇਰੇ ਕੱਦਾ ਪਿੱਛੇ ਪਿੱਛੇ ਮੰਮਾ ਮੰਮਾ ਕਰਦਾ ਫਿਰ ਰਿਹਾ। ਜਦ ਜਦ ਮੈਂ ਅੰਦਰ ਆਈ ਨਾ ਪਹਿਲਾਂ, ਬੀਬੀ ਦੇ ਦੰਦੀ ਵੱਢੀ, ਕਹਿੰਦਾ ਮੰਮਾ ਬਾਬੂ, ਜਦੇ ਕਹਾ ਮੰਮਾ।
ਆਏ ਆਏ। ਗੋਦੀ ਗੋਦੀ ਚੱਕ ਝਾੜੂ ਲੈ।
ਪਹਿਲਾਂ ਬੀਬੀ ਇਹ ਦੰਦੀ ਵੱਢੀ ਹੋਰ ਵੀ ਮੈਨੂੰ ਮੰਮਾ ਕੋਲ ਜਾਣ ਦੇ, ਛੱਡ ਦੇ ਹੱਥ ਪਰ।
ਇਹਨੇ ਦੰਦੀ ਵੱਢਿਆ ਆ।
ਹੋਰ ਦੰਦੀ ਵੱਢੀ ਹੋਏ ਵੀ ਮੈਨੂੰ ਛੱਡਦੀ ਕਿਉਂ ਨਹੀਂ, ਮੰਮਾ ਕੋਲ ਕਦੇ ਨੀ ਜਾਣ ਦਿੰਦੀ।
ਹਾਂ ਓਏ, ਲੈ ਇਹਨੂੰ ਫੜ ਲੈ ਮਾੜਾ ਜਿਹਾ, ਇਹਨੂੰ ਸਾਹ ਮਾੜਾ ਜਿਹਾ ਝਾੜੂ ਲਾ ਲੈ ਜਾ, ਇਹਨੂੰ ਮਾੜਾ ਜਿਹਾ ਗੇੜਾ ਦੇ ਦੇ।
ਆ ਲੋ, ਮੈਂ ਪਾਤਾ ਕੜੀ ਪੱਤਾ, ਕੜਾ ਨਾ ਕੜਾ, ਫੇਰ ਕੜਾ ਬੋਲ ਹੋ ਗਿਆ, ਜੀਰਾ ਵੀ ਪਾਤਾ। ਤੇ ਕੜੀ ਪੱਤਾ ਪਾਏ ਤੇ ਨਾ ਛਣਕਾਟਾ ਇੰਨਾ ਉੱਠਦਾ ਏ ਬਹੁਤ ਜ਼ਿਆਦੇ। ਹੁਣ ਪਾਤੇ ਪਿਆਜ਼, ਆ ਦੇਖੋ ਪਿਆਜ਼ ਪਾਏ ਤੇ ਨਹੀਂ ਇੰਨੇ ਛਣਕਾਟੇ ਉੱਠਦੇ ਜਿੰਨੇ ਉਹ ਕੜੀ ਪੱਤੇ ਪਾਏ ਤੇ ਛਣਕਾਟੇ ਉੱਠਦੇ ਆ।
ਆ ਦੇਖੋ, ਐਨ ਤੜਕ ਹੋ ਜਾਂਦਾ, ਤੜਕਿਆ ਹੋਇਆ ਹਨਾ, ਕਿੰਨੀ ਆਵਾਜ਼ ਆਈ ਹੈ ਕੜੀ ਪੱਤਿਆਂ ਦੀ।
ਹੋਰ। ਹੂੰ।
ਆਹ ਪਹਿਚਾਣ ਹੁੰਦੀ ਹੈ ਵੀ ਇਹ ਕੜੀ ਪੱਤੇ ਆ। ਐਨੇ ਸੰਕਟ ਆਉਂਦਾ, ਇੱਕੋ ਲੱਤ ਲਿੱਸੇ ਪੈ ਗਏ, ਪਤਾ ਵੀ ਨਹੀਂ ਲੱਗਿਆ, ਕਿਉਂਕਿ ਕੜੀ ਪੱਤੇ ਦਾ ਫਲੇਵਰ ਹੈ ਜਿਹੜੇ ਕੜੀ 'ਚ ਬਹੁਤ ਵਧੀਆ ਹੁੰਦਾ ਹੈ। ਸਾਡੇ ਇੱਧਰ ਤਾਏ ਉਹਨਾਂ ਦੇ ਲੱਗਿਆ ਹੋਇਆ ਸੀ, ਉਹਨਾਂ ਦੇ ਤੋੜ ਲਿਆਂਦੇ ਹੁੰਦੇ ਆ। ਕਾਫੀ ਵੱਡਾ ਪੇੜ ਆ, ਉਹਨਾਂ ਨੇ ਪੱਟ ਵੀ ਦਿਆ ਸੀਗਾ, ਫਿਰ ਵੀ ਬਹੁਤ। ਲੋ ਜੀ, ਇੱਧਰ ਆ ਗਿਆ ਹਰਪ੍ਰੀਤ ਸਵੇਰੇ ਸਵੇਰੇ, ਜਿਨ੍ਹਾਂ ਦੇ ਅਸੀਂ ਕੜੀ ਪੱਤੇ ਤੋੜ ਕੇ ਲੈ ਕੇ ਆਏ ਆ। ਤਾਏ ਉਹਨਾਂ ਦਾ ਮੁੰਡਾ ਕੜੀ ਪੱਤੇ ਤੋੜ ਕੇ ਲਿਆਏ। ਤੁਹਾਡੇ ਫਿਲਮ ਚੱਲ ਰਹੀ ਸੀ ਸਵੇਰੇ ਸਵੇਰੇ, ਮੈਂ ਕਿਹਾ ਲੈ ਦੇਖ ਲੈ, ਫਿਲਮਾਂ ਲਾਈ ਬੈਠੇ ਆ।
ਹੂੰ।
ਹੈ ਕਿਹਨੇ ਲਾਈ ਵੀ ਤੀ ਫਿਲਮ?
ਫਿਲਮ ਨਹੀਂ ਆਈ ਸੀ ਜੀ, ਉਹ ਗਾਣੇ ਚੱਲ ਰਹੇ ਸੀ।
ਹਾਂ, ਗਾਣੇ ਚੱਲ ਰਹੇ। ਅੱਛਾ, ਗਾਣੇ ਸਵੇਰੇ ਸਵੇਰੇ, ਤਾਂ ਹੀ ਮੈਂ ਕਿਹਾ ਹਰਪ੍ਰੀਤ ਉਹਨਾਂ ਦੇ
ਸੰਡੇ ਸੀਗਾ, ਕਾਲਜ ਗਾਣੇ ਚੱਲ ਰਹੇ ਸੀ।
ਹੈ।
ਹਾਂਜੀ।
ਅੱਛਾ
ਮੈਨੂੰ ਵੀ ਉਹਨਾਂ ਨੇ ਉਠਾ ਲਿਆ ਗਾਣਿਆਂ ਨੇ ਉਹ।
ਹੈ, ਤਾਂ ਹੀ ਮੈਂ ਕਹਿ ਰਹੀ ਤੂੰ ਤਾਂ 10 ਵਜੇ ਉੱਠਣ ਵਾਲਾ ਬੰਦਾ ਏ, ਸਾਜਰੇ ਕਿਵੇਂ ਆ ਗਿਆ? ਚੱਲ ਖੇਡ ਲਓ। ਯੂਵੀ ਨੂੰ ਕਹਿ ਰਹੇ ਬਰੱਸ਼ ਕਰੇ ਬਿਨਾਂ ਨਹੀਂ ਜਾਣਾ। ਲੋ ਜੀ, ਜਿਹੜਾ ਆਹ ਬੈਟਰ ਹੈ, ਇਹ 'ਚ ਮੈਂ ਕੜੀ ਵਾਲੇ 'ਚ ਸਾਰਾ ਨੂਣ ਮਿਰਚ ਮਸਾਲੇ ਵਿੱਚ ਰਲਾ ਕੇ ਆਈ ਤੀ। ਮਸਾਲਾ ਤਾਂ ਕੋਈ ਵੀ ਨਹੀਂ ਹੁੰਦਾ ਸਾਡਾ, ਨੂਣ ਮਿਰਚ ਹਲਦੀ ਬਸ ਇਹੀ ਪਾ ਕੇ ਵਿੱਚ ਮਿਕਸ ਕਰ ਲਿਆਈ ਤੀ। ਇਹਦੇ ਵਿੱਚ ਪਾਣੀ ਮੈਂ ਅੱਡ ਤੇ ਲਿਆਈ। ਲੱਸੀ ਜਿਹੜੀ ਆ ਕੜੀ ਦੇ ਇਹ 'ਚ ਬੈਟਰ 'ਚ ਮੈਂ ਸਾਰੀ ਉਹ ਪਾਈ ਤੀ ਲੱਸੀ ਤੀ, ਪਾਣੀ ਬਿਲਕੁਲ ਨਹੀਂ ਤਾਂ ਪਾਣੀ ਮੈਂ ਅੱਡ ਤੇ ਲੈ ਕੇ ਆਈ ਆ। ਬਸ ਹੁਣ ਧਰਤੀ ਕੜੀ ਤੇ ਹੌਲੀ ਹੌਲੀ ਕੜੀ ਨੂੰ ਇਸ ਲਈ ਕੜੀ ਕਹਿੰਦੇ ਆ, ਹੌਲੀ ਹੌਲੀ ਕੜਦੀ ਹੈ, ਇਸ ਲਈ ਹੌਲੀ ਹੌਲੀ ਕੜੂਗੀ ਤਾਂ ਜਾ ਕੇ ਕੜੀ ਬਣੂਗੀ। ਤੇ ਜਿਹੜੇ ਪਕੌੜੇ ਪਾਣੇ ਆ ਉਹ ਹੁਣ ਮੈਂ ਬਾਅਦ ਚ ਬਣਾਉਂਗੀ। ਪਹਿਲਾਂ ਮੈਂ ਸੋਚਿਆ ਵੀ ਚੱਲ ਕੜੀ ਧਰ ਦਿੰਨੀ ਆ, ਵੀ ਪਕੌੜੇ ਵੀ ਤਾਂ ਬਾਅਦ ਚ ਵੀ ਪੈ ਜਾਣਗੇ ਹਨਾ।
ਹੋਰ।
ਚਲੋ ਹੁਣ ਕੜੀ ਬਣਾ ਦਿੱਤੀ ਵੀ ਚੌਲ ਹਰ ਰੋਟੀ ਕਿੰਨੀ ਕੁ ਲਾਈਏ, ਚੌਲ ਵੀ ਕਿੰਨੇ ਕੁ ਬਣਾਈਏ?
ਚੌਲ ਖਾਣੇ ਨੇ, ਚੌਲ ਕਰ ਲਓ।
ਚਾਰ ਪੰਜ ਜਣਿਆਂ ਜੋਗੇ ਚੌਲ ਕਰ ਲੈਂਦੇ ਹਨਾ, ਦੋ ਹਾਂ ਰੋਟੀ ਬਣਾ ਲਾਂਗੇ ਹਨਾ।
ਆਹੋ, ਕੁਝ ਰੋਟੀ ਪਕਾ ਲਿਓ। ਆਹੋ, ਕੁਝ ਰੋਟੀ ਬਣਾ ਲਿਓ।
ਹਾਂ, ਇੰਨੀ ਕੜੀ ਰਿੱਝੂਗੀ ਜਦ ਤੱਕ ਮੈਂ ਗੁੰਨਦਾ ਆਟਾ, ਕਿਉਂਕਿ ਜਿਵੇਂ ਤੁਹਾਨੂੰ ਪਤਾ ਸਬਜ਼ੀ ਧਰਨੇ ਤੋਂ ਬਾਅਦ ਆਟਾ ਹੀ ਗੁੰਨਣਾ। ਆਟਾ ਥੋੜ੍ਹਾ ਜਿਹਾ ਗੁੰਨਾਂਗੇ, ਬਾਕੀ ਚਾਰ ਪੰਜ ਜਣੇ ਤਾਂ ਸਾਡੇ ਚੌਲ ਹੀ ਖਾ ਲੈਂਦੇ ਨੇ ਤੇ ਦੋ ਤਿੰਨ ਜਣੇ ਬਸ ਰੋਟੀ ਖਾਂਦੇ ਨੇ, ਇਸ ਕਰਕੇ ਅੱਧੇ ਚੌਲ ਬਣਾਵਾਂਗੇ ਨਾਲੇ ਰੋਟੀ ਬਣਾਵਾਂਗੇ।
ਇੱਕ ਪਤਾ ਨੀ ਕਿੱਥੇ ਆ। ਹਾਂ, ਫੋਨ ਤੇ ਬਣਾ ਲਈ। ਚੀਰਨੀ ਤਾਂ ਪੜੀ ਦੀ ਬਿਠਾ ਦੇ।
ਸਹੀ।
ਚੀਰਨੀ ਤਾਂ ਪੜੀ ਦੀ ਬਿਠਾ ਦੇ। ਉਹ ਤੜਕੇ ਨੂੰ ਕੱਟ ਲਾਂਗੇ। ਤੜਕੇ
ਸਵੇਰੇ।
ਕਿੰਨੀਆਂ ਕੁ ਹੋਣਗੀਆਂ?
ਥੱਲੇ ਲੱਗ ਰਿਹਾ ਇੱਕ ਛੋਟਾ ਜਿਹਾ ਕੀ ਆ ਕੋਬਤਿਆਂ ਖਾਤਰ।
ਹੋਰ
ਹਾਂ ਹਾਂ, ਕੋਬਤਿਆਂ ਖਾਤਰ ਹੀ ਚਾਹੀਦਾ ਹੋਊਗਾ।
ਮੈਂ ਕੱਲ ਦੇਖਿਆ ਤਾਂ ਇੱਕ ਛੋਟਾ ਜਿਹਾ ਲੱਗ ਰਿਹਾ।
ਹਾਂ। ਲੋ ਜੀ, ਕੜੀ ਆਪਾਂ ਤਾਰਤੀ ਤੇ ਹੁਣ ਆਪਾਂ ਧਰਦੇ ਆ ਛੋਟੀ ਕੜਾਹੀ ਪਕੌੜੇ ਬਣਾਉਣ ਨੂੰ। ਕੜੀ ਫਿਰ ਤਾਂ ਕਰਕੇ ਪਹਿਲਾਂ ਕੜੀ ਬਣਾ ਲਈ ਵੀ ਪਹਿਲਾਂ ਜਿਹੜਾ ਮੇਨ ਕੰਮ ਆਪਾਂ ਉਹ ਕਰ ਲਈਏ। ਹੁਣ ਇਹ ਨਾ ਛੋਟੀ ਜਗ੍ਹਾ ਹੋਣ ਕਰਕੇ ਮੀਂਹ ਚ ਉਰੇ ਸਾਰਾ ਸਮਾਨ ਰੱਖਣਾ ਬਹੁਤ ਔਖਾ ਹੈ ਹਨਾ, ਬਹੁਤ ਜ਼ਿਆਦਾ ਔਖਾ ਹੈ।
ਹੋਰ।
ਰਸੋਈ ਹੋਵੇ ਵੱਡੀ ਤਾਂ ਐਂ ਵੀ ਫਿਰ ਰੱਖ ਹੋ ਜਾਂਦਾ ਸਾਰਾ ਸਮਾਨ। ਹੁਣ ਆ ਛੋਟੀ ਕੜਾਹੀ 'ਚ ਬਣਾਉਂਗੀ ਮੈਂ ਪਕੌੜੇ। ਇਹ ਕੜਾਹੀ ਸਾਡੀ ਬਹੁਤ ਸਾਲਾਂ ਪੁਰਾਣੀ ਆ।
ਕਿਹੜੀ ਆਹ?
ਹਾਂ, ਪੁਰਾਣੀ ਤਾਂ ਉਹ ਵੀ ਹੈ ਪਰ ਉਹ ਲਾਈ ਲੇਟ ਹੈ, ਇਹ ਜਲਦੀ ਹੈ।
ਹੂੰ।
ਅਸੀਂ ਪਹਿਲਾਂ ਦੀ ਲਾਈ ਵੀ ਹੈ ਨਾ, ਬਹੁਤ ਸਾਲ ਹੋ ਗਏ, ਤਾਂ ਕਰਕੇ ਥੋੜੀ ਜਿਹੀ ਕਾਲੀ ਹੋਈ।
ਹੋਰ।
ਇੰਨੀ ਸੋਹਣੀ ਗਾੜੀ ਹੋ ਗਈ ਹੈ ਨਾ, ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਤੇ ਹੁਣ ਇਹਦੇ ਵਿੱਚ ਨਾ ਮੈਂ ਕਸੂਰੀ ਮੇਥੀ ਲਿਆਨੀ ਹੈ ਪਾ ਕੇ, ਉਹਦੇ ਨਾਲ ਖੁਸ਼ਬੂ ਇਹਦੀ ਜ਼ਿਆਦਾ ਵਧੀਆ ਹੋਊਗੀ ਹਨਾ।
ਹੋਰ।
ਚਲੋ, ਤੇ ਇੱਧਰ ਇਹ ਪਾਣੀ ਤਾਂ ਮੈਂ ਉਰੇ ਟੁੱਟੀ ਪੱਤੀ ਪਾ ਲੂੰਗੀ। ਚਲੋ ਲਓ ਜੀ, ਬਣਾ ਲਈਏ ਆਪਾਂ ਪਕੌੜੇ। ਇਹੋ ਜਿਹੇ ਮੀਂਹ 'ਚ ਤਾਂ ਨਾ ਜੇ ਪਕੌੜੇ ਹੁਣ ਕੜੀ ਵਾਸਤੇ ਵੀ ਬਣ ਰਹੇ ਆ ਤਾਂ ਵੀ ਜਿਹੜਾ ਆਪਣਾ ਖਾਣ ਨੂੰ ਜੀ ਕਰਦਾ ਹੈ। ਪਿਆਜ਼ ਦੇ ਪਕੌੜੇ ਉੱਪਰ ਤੇ ਮੇਰੇ ਫੇਵਰਟ ਪਿਆਜ਼ ਦੇ ਪਕੌੜੇ, ਇੱਕ ਪਨੀਰ ਦੇ ਪਕੌੜੇ, ਇੱਕ ਪਿਆਜ਼ ਦੇ, ਮੈਨੂੰ ਇਹ ਜ਼ਿਆਦਾ ਪਸੰਦ ਨੇ। ਨਹੀਂ ਤਾਂ ਜ਼ਿਆਦਾਤਰ ਨਾ ਆਲੂ ਵਾਲੇ ਮਿਲਦੇ ਨੇ, ਤਾਂ ਕਰਕੇ ਉਹ ਪਸੰਦ ਨਹੀਂ ਹੈਗੇ ਹੁਣ ਜਮਾਂ ਵੀ। ਇਹੋ ਜਿਹੇ ਠੰਡੇ ਮੌਸਮ 'ਚ ਤਾਂ ਨਾ ਕੜੀ 'ਚ ਪਾਉਣ ਨੂੰ ਨਹੀਂ ਜੀ ਕਰਦਾ, ਆਪਣੇ ਢਿੱਡ 'ਚ ਪਾਉਣ ਨੂੰ ਜੀ ਕਰਦਾ ਚਾਹ ਨਾਲ ਨਾ।
ਹੋਰ।
ਅਬੂ ਲੈਣ ਆਇਆ ਪਕੌੜਾ,
ਹੱਥ ਕਰ ਲੈ।
ਅਬੂ ਪੋੜਾ ਲੈਣ ਆਇਆ। ਅੱਧ ਮੇਰੇ ਪੁੱਤ ਨੇ ਪੋੜਾ ਖਾਣਾ। ਕੋਈ ਨਾ, ਬਸ ਆ ਬਣਨ ਵਾਲਾ ਏ। ਹੁਣ ਤੂੰ ਪਹਿਲਾਂ ਵਾਲਾ ਪੋਰਾ ਤੂੰ ਹੀ ਲੈ ਜੀ। ਹਾਂ ਪੁੱਤ, ਪੋਰਾ ਲੈਣਾ, ਪੋਰਾ ਪੋਰਾ, ਇੱਧਰ ਆ ਜਾ, ਇੱਧਰ ਆ ਜਾ ਮੇਰੇ ਕੋਲ ਆ ਜਾ। ਬੱਬੂ ਖਾਣਾ ਆ ਪੋਰੇ ਮੇਰੇ ਕੋਲੇ ਵੀ ਪੋੜਾ ਖਾਊਂਗਾ ਮੈਂ। ਚੱਲ ਹੁਣ ਵੀਰਾ ਤਾਂ ਅੰਦਰ ਬੈਠਾ, ਉਹਨੂੰ ਪਤਾ ਨਹੀਂ ਹੈਗਾ, ਸ਼ੁਕਰ ਮੈਂ 400-500 ਹੀ ਲੈ ਲੈਂਦਾ ਹੈ ਨਾ।
ਖੇਲਣ ਨਹੀਂ ਵਗ ਗਿਆ, ਖੇਲਣ ਨਹੀਂ ਵਗ ਗਿਆ। ਉਹ ਆਇਆ ਤੇ ਹੈਪੀ
ਉਹ ਬਸ ਖੇਲਿਆ ਹੀ ਨਹੀਂ ਹੈਗਾ, ਮੁੜ ਕੇ ਗਿਆ ਹੀ ਨਹੀਂ, ਕਹਿੰਦਾ ਉਹ ਤਾਂ ਟੀਵੀ ਦੇਖੂਗਾ।
ਨਾਲ ਫਿਰ ਉਹ ਜਦ ਇਹ ਜਾਂਦਾ ਫਿਰ ਉਹ ਨਹੀਂ ਆਉਂਦਾ।
ਹੋਰ ਉਹ ਉੱਠਦਾ ਹੀ ਨਹੀਂ ਹੈਗਾ 10 ਵਜੇ ਤੱਕ। ਮੈਂ ਕਿਹਾ ਅੱਜ ਤੂੰ ਕਿਵੇਂ ਉੱਠ ਖੜਿਆ ਓਏ? ਕਹਿੰਦਾ ਅੱਜ ਗਾਣਿਆਂ ਦੀ ਵਜ੍ਹਾ ਤੋਂ ਉੱਠ ਖੜਿਆ। ਮੈਂ ਕਿਹਾ ਹਾਂ, ਮੈਂ ਜਾਂ ਕੜੀ ਪੱਤੇ ਤੋੜਨ ਗਈ ਸੀ, ਤੁਹਾਡੇ ਗਾਣੇ ਚੱਲ ਰਹੇ ਤੇ ਮੈਨੂੰ ਲੱਗਿਆ ਕਿਤੇ ਪੰਜਾਬੀ ਫਿਲਮ ਲਾਈ ਬੈਠਾ।
ਓਏ ਓਏ
ਹਾਂ
ਇੱਧਰ ਆ ਜਾ।
ਲਿਆ ਇੱਧਰ ਗਰਮ ਹੋਊਗਾ, ਕੋਲੀ ਲੈ ਕੇ ਆਓ, ਗਰਮ ਹੋਊ।
ਕਰ ਲਈ।
ਮੈਂ ਨਾ ਦੋ ਭਾਂਡੇ ਨਹੀਂ ਲਿਆਈ, ਨਾ ਮੈਂ ਭਾਂਡਾ ਕੱਢਣ ਨੂੰ ਲਿਆਈ ਸੀ ਪਕੌੜੇ, ਨਾ ਮੈਂ ਉਹ ਲਿਆਈ ਝਾਰਨੀ ਜੀ। ਤੇ ਹੁਣ ਇੱਧਰ ਮੈਂ ਨਾਲ ਦੀ ਨਾਲ ਬਸ ਇਹ 'ਚ ਸਿੱਟੀ ਜਾਣੇ। ਕੜਛੀ ਵਰਤ ਲਈ ਮੈਂ ਕੜੀ ਵਾਲੀ, ਤੇ ਪਕੌੜੇ ਮੈਂ ਇਹਦੇ 'ਚ ਸਿੱਟੇ ਜਾਣੇ ਹਨਾ।
ਹੋਰ ਨਾਲ ਦੀ ਨਾਲੇ ਵਿੱਚ ਸੁੱਟੀ ਚੱਲ।
ਹੋਰ ਕੜੀ 'ਚ ਸਿੱਟੀ ਜਾਣੇ, ਕਿਉਂਕਿ ਕੜੀ ਤਾਂ ਆਪਣੀ ਬਣ ਗਈ, ਹੁਣ ਥੋੜੀ ਜਿਹੀ ਰਝਾਉਣੀ ਵੀ ਹੈ, ਫਿਰ ਆਪਾਂ ਇਹਦੇ 'ਚ ਪਾਈ ਜਾਂਦੇ ਆ।
ਲਓ ਜੀ, ਪਕੌੜੇ ਆਪਣੇ ਗਏ ਸਾਰੇ ਬਣ ਤੇ ਸਾਰੇ ਹੁਣ ਚੰਗੀ ਤਰ੍ਹਾਂ ਕੜ੍ਹੀ 'ਚ ਮਿਕਸ ਕਰ ਲਏ। ਤੇ ਹੁਣ ਬਣਾਉਂਦੇ ਆਪਾਂ ਰੋਟੀ, ਬਾਅਦ 'ਚ ਧਰ ਦਾਂਗੇ ਚੌਲ ਚੁੱਲ੍ਹੇ ਤੇ। ਬਸ ਫਿਰ ਆਪਣਾ ਬਾਹਰ ਦਾ ਕੰਮ ਰੋਟੀ ਪਾਣੀ ਦਾ ਤਕਰੀਬਨ ਨਿਬੜ ਜਾਣਾ, ਫਿਰ ਅੰਦਰ ਵਾਲਾ ਸ਼ੁਰੂ ਹੋ ਜਾਣਾ। ਹੁਣ ਮੈਂ ਤਾਰਦਾ ਕੜਾਈ, ਤੇ ਕੜਾਈ ਉਰੇ ਕੋਈ ਲੀਰ ਹੈ ਨਹੀਂ, ਚੁੰਨੀ ਨਾਲੇ ਤਾਰਨੀ ਪਊਗੀ। ਹਾਏ ਹਾਏ, ਚੁੰਨੀ ਨਾਲ ਵੀ ਨਹੀਂ ਉਤਰਨੀ, ਦੇਖਦੀ ਹਾਂ ਲੀਰ ਲੱਭਦੀ ਹਾਂ।
ਮੈਂ ਚੌਲਾਂ ਵਾਲੇ ਬਾਅਦ ਨੂੰ ਚੌਲ ਦੇ
ਚੌਲ ਵਾਧੂ ਹੋਣਗੇ।
ਅੱਧੀ ਕਿਲੋ ਦਾ ਕੰਮ ਕਰਿਆ।
ਹਾਂ ਤੇ
ਅੱਧਾ ਘੰਟੇ ਦਾ ਰੋਟੀ ਦੇ ਦੇ।
ਹੈ।
ਨਾ ਨਾ, ਪਹਿਲਾਂ ਬਾਅਦ ਚੋਂ ਖਾ ਲਿਓ।
ਹੈਂ?
ਬਾਅਦ ਚੋਂ ਖਾ ਲਿਓ ਰੋਟੀ, ਪਹਿਲਾਂ ਚੌਲ ਖਾ ਲਓ ਹਨਾ।
ਹੂੰ।
ਹਾਂ, ਲਿਆ ਰਹੀ ਹਾਂ। ਮੰਮੀ ਨੇ ਜਾਣਾ,
ਹੈ।
ਮੰਮੀ ਨੇ ਜਾਣਾ।
ਹਾਂ, ਭੋਗ ਤੇ ਜਾਣਾ ਅੱਜ।
ਆਪਾਂ ਨੂੰ ਕਿੰਨੇ ਆਪਣੇ ਵਿਊਅਰਸ ਕਮੈਂਟ ਵੀ ਕਰ ਰਹੇ ਨੇ ਨਾ, ਰਾਵੀ ਨੂੰ ਦਿਖਾਓ, ਮੈਨੂੰ ਵੀ ਕਰਦੇ ਨੇ, ਤੁਹਾਨੂੰ ਵੀ ਕਰਦੇ ਨੇ,
ਅੱਜ ਹੈ ਵੀ ਰਾਵੀ ਨੂੰ ਦਿਖਾਓ। ਹਾਂ, ਕਹਿੰਦੇ ਰਾਵੀ ਨੂੰ ਲੈ ਕੇ ਆਓ।
ਮਿਸ ਕਰ ਰਹੇ ਨੇ।
ਕੋਈ ਨਾ, ਕਿਸੇ ਦਿਨ ਦਿਖਾਵਾਂਗੇ।
ਕਿਸ ਦਿਨ ਜਾ ਆਵਾਂਗੇ ਘਰੇ।
ਹਾਂ, ਘਰੇ ਜਾ ਆਵਾਂਗੇ, ਨਹੀਂ ਆਪਣਾ ਕਿਤੇ ਇੱਥੇ ਲਾ ਲਾਂਗੇ ਜਾਂ ਫਿਰ ਗੁਰਦੁਆਰਾ ਸਾਹਿਬ ਜਾ ਆਵਾਂਗੇ।
ਹਾਂ,
ਐਦਾਂ ਕਰਕੇ ਤੁਹਾਨੂੰ ਰਾਵੀ ਨਾਲ ਜ਼ਰੂਰ ਮਿਲਾਵਾਂਗੇ।
ਕਿਉਂਕਿ ਹੁਣ ਨਾ ਜਿਵੇਂ ਤੁਹਾਨੂੰ ਦੱਸਿਆ ਸੀਗਾ, ਉਹਨਾਂ ਦੇ ਉਹ ਠੀਕ ਨਹੀਂ ਹੈਗੇ ਸਹੁਰਾ ਸਾਹਿਬ, ਤਾਂ ਕਰਕੇ ਘਰੇ ਹੀ ਉਹ ਫਿਰ ਬਾਰ-ਬਾਰ ਉਹਨਾਂ ਦੇ ਫੂਡ ਪਾਈਪ ਲੱਗੀ ਹੋਈ ਆ, ਫਿਰ ਸਾਰੀ ਚੀਜ਼ਾਂ ਲਿਕੁਇਡ ਬਣਾ ਕੇ ਦੇਣੀਆਂ ਪੈਂਦੀਆਂ ਨੇ।
ਹਾਂ, ਇਸ ਕਰਕੇ ਉਹਨਾਂ ਨੂੰ ਘਰੇ ਹੀ ਰਹਿਣਾ ਪੈਂਦਾ ਹੈ। ਹਾਂ, ਹਰ ਹਰ ਟਾਈਮ ਉਹਨਾਂ ਦੀ ਦੇਖਭਾਲ ਕਰਨੀ ਪੈਂਦੀ ਹੈ।
ਹਾਂ, ਤਾਂ ਕਰਕੇ ਹੁਣ ਉਹ ਨਾ ਅਸੀਂ ਘੁੰਮਣ ਜਾਂਦੇ ਆ ਤੇ ਨਾ ਗੁਰਦੁਆਰਾ ਸਾਹਿਬ ਜਾਂਦੇ ਆ।
ਹਾਂ ਹਾਂ,
ਕਿਸੇ ਦਿਨ ਜੇ ਇਕੱਠੇ ਹੋਏ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆ ਗਈ।
ਸਹੀ ਗੱਲ ਹੈ। ਬੀਬੀ ਤਾਂ ਰੋਟੀ ਖਾਊਗੀ ਨਾ।
ਹਾਂ, ਮੈਂ ਤਾਂ ਰੋਟੀ ਖਾਊ। ਅਸਾਂ ਆਪਣਾ ਤੇਰੇ ਪਾਪੇ ਨੇ ਬੰਨ ਕੇ ਰੱਖਿਆ ਹੋਇਆ।
ਚੱਲ ਤੂੰ ਦੇਖ ਲਈ।
ਅੰਦਰਲੇ ਚੁੱਲ੍ਹੇ ਤੇ ਰੋਟੀ ਘੱਟ ਪੱਕਦੀ ਆ, ਧੂੰਆਂ ਉੱਠ ਜਾਂਦਾ, ਧੂੰਆਂ ਜ਼ਿਆਦਾ ਪੈਂਦਾ।
ਤੁਹਾਨੂੰ ਸੁਭਾਅ ਨਹੀਂ ਆਏਗਾ। ਹਾਂ, ਚੁੱਲ੍ਹਾ ਤਾਂ ਬਹੁਤ ਬੜਾ ਉਹ।
ਬਾਹਰਲੇ ਤੇ ਮਜ਼ਾ ਆਉਂਦਾ ਰੋਟੀ ਬਣਾਉਣ ਦਾ।
ਕਣੀਆਂ ਆ ਗਈਆਂ।
ਹੈ।
ਹੁਣ ਤਾਂ ਬਾਹਰ ਹੀ ਹੋ ਜਾਂਦਾ।
ਹੋਰ ਲਓ ਜੀ, ਬਸ ਹੁਣ ਰੋਟੀ ਖਾਣ ਲੱਗ ਗਏ। ਯੂਵੀ ਰਹਿ ਗਿਆ, ਯੂਵੀ ਨੂੰ ਦਿੰਨੀ ਹੈ।
ਅੱਜ ਹੁਣ ਠੀਕ ਆ।
ਕੜੀ ਚੌਲਾਂ ਦਾ ਸ਼ੌਕੀਨ ਆ ਯੂਵੀ। ਠੀਕ ਹੈ ਨੂਨ।
ਮੈਂ ਤਾਂ ਠੀਕ ਆ।
ਅੱਜ ਤਾਂ ਛੇਤੀ ਦੇ ਮਾਰ ਫਟਾਫਟ ਹੀ ਸਿੱਟਤਾ। ਲੇਟ ਨਹੀਂ ਹੋ ਗਈ ਤੀ? ਹਜੇ ਵੀ ਨੀਂਦ ਆ ਰਹੀ ਤੀ। ਹੋਰ
ਮੈਂ ਟਲ ਪੈਂਦਾ।
ਮੰਨੂ
ਨਾ, ਉਹ ਛੇਤੀ ਵੱਜ ਜਾਂਦੇ ਨੇ।
ਕਾਹਨੂੰ ਮੈਨੂੰ ਐ ਤਾਂ ਵੀ ਅੱਜ ਐਤਵਾਰ ਆ, ਚੱਲ ਉਹ ਫਿਰ ਸਵੇਰੇ ਨਾ ਮੈਂ। ਲਓ ਜੀ, ਇੱਧਰ ਖਾ ਰਹੇ ਹਾਂ ਅਸੀਂ ਜਾਮਣਾ, ਕਿਉਂਕਿ ਜਸਪਾਲ ਲੈ ਕੇ ਆਏ ਜਾਮਣਾ। ਯੂਵੀ ਪੀ ਰਿਹਾ ਨਿੰਬੂ ਪਾਣੀ।
ਮੈਂ ਖੁਦ ਬਣਾਇਆ।
ਥੋੜੀ ਜਿਹੀ ਜਾਮਣਾ ਮਿਲਿਆ ਹੀ ਖਾ ਰਹੇ ਆ ਇੱਧਰ। ਆਬੂ ਜਾਮਣਾ ਖਾ ਨਹੀਂ ਰਿਹਾ, ਮਸ਼ਕਰੀਆਂ ਕਰ ਰਿਹਾ ਬਸ ਜਾਮਣ ਨਾਲ। ਆ ਦੇਖੋ, ਮਜ਼ੇ ਲੈ ਰਿਹਾ ਚੱਕ ਚੱਕ ਕੇ।
ਆ ਦੇਖੋ, ਕਹਿੰਦਾ ਲੈ ਲਓ ਸਾਰੇ, ਆ ਜਾਓ ਖਾ ਲਓ।
ਲਓ ਜੀ, ਹੁਣ ਮੰਮੀ ਚੱਲੀ ਸੀਗੀ ਪਾਥੀਆਂ ਲੈਣ ਪਿੰਡ ਦੇ ਘਰ ਤੋਂ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਬਰਸਾਤਾਂ ਦੇ ਮੌਸਮਾਂ 'ਚ ਨਾ ਜਿਹੜੇ ਫਿਰ ਸਾਡੇ ਅਸੀਂ ਕੋਠਿਆਂ 'ਤੇ ਪਾਥੀਆਂ ਪੱਥਦੇ ਹਾਂ, ਫਿਰ ਉਹ ਸਾਰੀਆਂ ਮਤਲਬ ਵੀ ਹੁਣ ਪੱਥਣੀਆਂ ਤਾਂ ਬੰਦ ਕਰਤੀਆਂ, ਪਰ ਜਿਹੜੀਆਂ ਹੈਗੀਆਂ ਸੀਗੀਆਂ ਉਹ ਸਾਰੀਆਂ ਪਿੰਡ ਵਾਲੇ ਘਰ 'ਚ ਲਾਇਆ ਏ, ਕਿਉਂਕਿ ਇਹ ਮੌਸਮਾਂ ਨਾ ਜਿਹੜੀਆਂ ਹੁੰਦੀਆਂ ਨੇ ਬਰਸਾਤਾਂ ਦੀਆਂ, ਹੁਣ ਕੋਈ ਵੀ ਸਭ ਦੀਆਂ ਆਪਦੇ ਗੁਹਾਰੇ ਬੰਨੇ ਹੋਏ ਨੇ, ਕਿਸੇ ਦੇ ਗੁਹਾਰੇ ਬੰਨੇ ਹੋਏ ਨੇ, ਕਿਸੇ ਨੇ ਆਪਦੇ ਪੁਰਾਣੇ ਘਰਾਂ 'ਚ ਲਾਈਆਂ ਹੋਈਆਂ ਨੇ, ਹੈ ਨਾ, ਮੈਂ ਜਿੱਥੇ ਮੱਝਾਂ ਮੁੱਝਾਂ ਆਪਾਂ ਬੰਨ੍ਹਦੇ ਹਾਂ। ਪਰ ਸਾਡੇ ਜਿਹੜਾ ਪਿੰਡ ਵਾਲਾ ਘਰ ਹੈ, ਅਸੀਂ ਸਾਰੀਆਂ ਪਾਥੀਆਂ ਉੱਥੇ ਲਾ ਦਿੰਦੇ ਹਾਂ। ਫਿਰ ਇੱਕ ਰੇਹੜੀ, ਮਤਲਬ ਇੱਕ ਰੇਹੜੀ ਵੀ ਨਹੀਂ ਭਰਦੇ, ਕਿਉਂਕਿ ਮੀਂਹ ਕਰਕੇ ਨਾ ਉਰੇ ਔਖਾ ਇਹ ਥੋੜ੍ਹਾ, ਪਾਥੀਆਂ ਰੱਖਣ ਨੂੰ ਇੰਨੀ ਜਗ੍ਹਾ ਹੈ ਨਹੀਂ। ਇਸ ਕਰਕੇ ਅਸੀਂ ਇੱਕ ਇੱਕ ਥੈਲੇ ਜਾਂ ਦੋ ਦੋ ਥੈਲੇ ਰੋਜ਼ ਲੈ ਆਉਂਦੇ ਹੁੰਦੇ ਹਾਂ। ਤੀਜੇ ਦਿਨ ਜੇ ਕਈ ਵਾਰ 2-3 ਦਿਨ ਦੀ ਝੜੀ ਲੱਗਣ ਵਾਲੀ ਹੁੰਦੀ ਹੈ, ਫਿਰ ਅਸੀਂ 2-3 ਦਿਨ ਦੀਆਂ ਪਾਥੀਆਂ ਲੈ ਆਉਂਦੇ ਹੁੰਦੇ ਹਾਂ। ਕੱਖ ਕੁੱਖ ਵੀ ਇਹਨਾਂ ਦਿਨਾਂ 'ਚ ਤਾਂ ਅਸੀਂ ਇਕੱਠੇ ਹੀ ਵੱਢੀ ਜਾਂਦੇ ਹੁੰਦੇ ਹਾਂ, ਮਤਲਬ ਤਿੰਨ ਤਿੰਨ ਟਾਈਮ ਦੇ, ਦੋ ਦੋ ਦਿਨ ਦੇ, ਕਿਉਂਕਿ ਝੜੀਆਂ ਦੇ ਹੁਣ ਤਾਂ ਝੜੀਆਂ ਜਿਹੀਆਂ ਸ਼ੁਰੂ ਹੋ ਗਈਆਂ, ਬੱਦਲ ਤਾਂ ਸਾਰਾ ਦਿਹਾੜੀ, ਸਾਰੀ ਸਾਰੀ ਦਿਹਾੜੀ ਜਾਂਦਾ ਹੀ ਨਹੀਂ ਹੈਗਾ। ਅਤੇ ਇੱਥੇ ਜਸਪਾਲ ਮੱਝਾਂ ਨੂੰ ਪਾਣੀ ਪਿਲਾ ਰਹੇ ਸੀਗੇ। ਅਸੀਂ ਵੀ ਇੱਥੇ ਬਸ ਬੱਦਲਵਾਈ ਦੀ ਗੱਲ ਕਰ ਰਹੇ ਤੇ ਵੀ ਹੁਣ ਮੀਂਹ ਜਿਹੜਾ ਜਾ ਹੀ ਨਹੀਂ ਰਿਹਾ, ਕਿਉਂਕਿ ਸਾਰੇ ਪੰਜਾਬ 'ਚ ਜਿਵੇਂ ਚੇਤਾਵਨੀ ਮਿਲੀ ਹੋਈ ਹੈ, ਹੈ ਨਾ, ਵੀ ਮੀਂਹਾਂ ਦੀ, ਮੀਂਹ ਐਤਕੀ ਹਟ ਨਹੀਂ ਰਹੇ। ਐਤਕੀ ਅਸੀਂ ਹੜ੍ਹਾਂ ਦੀ ਗੱਲ ਕਰ ਰਹੇ ਸੀਗੇ ਵੀ ਪਿਛਲੇ ਸਾਲ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਹੜ੍ਹ ਆ ਗਏ ਸੀਗੇ, ਵੀ ਹੁਣ ਤਾਂ ਹਰ ਸਾਲ ਰੱਬ ਬਹੁਤ ਦੁਖੀ ਕਰਨ ਲੱਗ ਗਿਆ, ਹਰ ਸਾਲ ਹੀ ਹੜ੍ਹ ਆਉਣ ਲੱਗ ਗਏ। ਵੀ ਅੱਗੇ ਤਾਂ ਕੀ ਕਹਿਣਾ, ਕਦੇ 6 ਸਾਲਾਂ ਬਾਅਦ, 10 ਸਾਲਾਂ ਬਾਅਦ ਆ ਜਾਂਦੇ ਹੁੰਦੇ ਤੇ ਵੀ ਹੁਣ ਤਾਂ ਸਾਲ ਬਾਅਦ ਇਹ ਹੜ੍ਹ ਆ ਰਹੇ ਹੁੰਦੇ ਨੇ। ਹੁਣ ਵੀ ਪਤਾ ਨਹੀਂ ਕਿੱਥੇ ਕਿੱਥੇ ਮੀਂਹ, ਭਾਰੀ ਬਾਰਿਸ਼ ਕਾਰਨ ਬਹੁਤ ਨੁਕਸਾਨ ਹੋ ਰਿਹਾ ਏ। ਅਤੇ ਅੱਜ ਦਾ ਸਾਡਾ ਵਲੋਗ ਜਿਹੜਾ ਹੈਗਾ ਸੀਗਾ, ਇਹ ਇੱਥੇ ਤੱਕ ਸੀਗਾ। ਅਤੇ ਇੱਕ ਨਾ ਮੈਂ ਵਲੋਗ ਐਂਡ ਕਰਨ ਤੋਂ ਪਹਿਲਾਂ ਇੱਕ ਭੈਣ ਦਾ ਨਾਮ ਲੈਣਾ ਚਾਹੂੰਗੀ, ਅਤੇ ਉਹਨਾਂ ਦਾ ਰੋਜ਼ ਮੈਨੂੰ ਕਮੈਂਟ ਆਉਂਦਾ ਵੀ ਸਾਡਾ ਨਾਮ ਜ਼ਰੂਰ ਲਿਓ। ਉਹ ਵਲੋਗ ਬਣਾਉਂਦੇ ਨੇ, ਉਹਨਾਂ ਦਾ ਵਲੋਗ ਚੈਨਲ ਦਾ ਨਾਮ ਹੈਗਾ ਗੁਰਫਤਿਹ ਫੈਮਿਲੀ ਵਲੋਗਸ। ਉਹਨਾਂ ਨੇ ਮੈਨੂੰ ਡੇਲੀ ਕਮੈਂਟ ਆਉਂਦੇ ਨੇ ਅਤੇ ਮੈਂ ਕਹਿਣਾ ਵੀ ਭੁੱਲ ਜਾਂਦੀ ਹਾਂ ਵੀ ਹਰ ਜਦ ਵੀ ਮੈਂ ਵਲੋਗ ਬਣਾਉਂਦੀ ਹਾਂ, ਹੈ ਨਾ, ਮੈਂ ਹਮੇਸ਼ਾ ਭੁੱਲ ਜਾਂਦੀ ਹਾਂ। ਦੇਖੋ, ਜਿਹੜਾ ਵੀ ਕਹਿੰਦਾ ਵੀ ਸਾਡਾ ਨਾਮ ਲਓ, ਹਮੇਸ਼ਾ ਵਲੋਗ ਬਣਾਉਣ ਵੇਲੇ ਅਸੀਂ ਭੁੱਲ ਵੀ ਜਾਂਦੇ ਹਾਂ। ਅਤੇ ਅੱਜ ਬਾਰ-ਬਾਰ ਬਸ ਮੈਂ ਯਾਦ ਰੱਖਿਆ ਵੀ ਉਹਨਾਂ ਦਾ ਨਾਮ ਆਪਾਂ ਜ਼ਰੂਰ ਲੈਣਾ ਹੈ ਵਲੋਗ 'ਚ। ਅਤੇ ਉਹ ਨਾ ਹੱਥ ਦੀਆਂ ਕਢਾਈਆਂ ਬਾਰੇ ਉਹਨਾਂ ਨੇ ਦੱਸਿਆ ਸੀਗਾ ਵੀ ਅਸੀਂ ਹੱਥ ਦੀਆਂ ਕਢਾਈਆਂ ਦਾ ਕੰਮ ਕਰਦੇ ਹਾਂ, ਹੱਥਾਂ ਦੀ ਕਢਾਈਆਂ ਬਣਾਉਂਦੇ ਹਾਂ ਅਤੇ ਉਹਨਾਂ ਦੇ ਅਸੀਂ ਵਲੋਗ ਬਣਾਉਂਦੇ ਹਾਂ। ਇਸ ਕਰਕੇ ਉਹ ਕਹਿੰਦੇ ਵੀ ਸਾਡਾ ਜ਼ਰੂਰ ਨਾਮ ਲਿਓ। ਉਹਨਾਂ ਦਾ ਨਾਮ ਹੈਗਾ ਚੈਨਲ ਦਾ ਗੁਰਫਤਿਹ ਫੈਮਿਲੀ ਵਲੋਗਸ। ਉਹਨਾਂ ਦੇ ਵਲੋਗਸ ਜ਼ਰੂਰ ਦੇਖਿਓ, ਸਪੋਰਟ ਕਰਿਓ। ਅਤੇ ਅੱਜ ਦਾ ਵਲੋਗ ਸਾਡਾ ਇੱਥੇ ਤੱਕ ਸੀਗਾ। ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।